ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਕਾਬਲ ਤੇ ਯੋਗ ਲੋਕਾਂ ਨੂੰ ਮੈਰਿਟ ਆਧਾਰ ਤੇ ਰੋਜ਼ਗਾਰ ਮੁਹੱਈਆ ਕਰਵਾਉਣ ਦੇ ਉਪਰਾਲਿਆਂ ਦਾ ਲਗਾਤਾਰਤਾ ਵਿੱਚ ਵਿਧਾਇਕ ਮੋਹਾਲੀ ਸਰਦਾਰ ਕੁਲਵੰਤ ਸਿੰਘ ਵੱਲੋਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਨਵ ਨਿਯੁਕਤ ਸੱਤ ਆਂਗਣਵਾੜੀ ਵਰਕਰਾਂ ਅਤੇ ਆਂਗਣਵਾੜੀ ਹੈਲਪਰਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਆਪਣੇ ਮੋਹਾਲੀ ਦਫ਼ਤਰ ਵਿਖੇ ਨਿਯੁਕਤੀ ਪੱਤਰਾਂ ਦੀ ਵੰਡ ਉਪਰੰਤ ਉਨ੍ਹਾਂ ਕਿਹਾ ਕਿ ਪੰਜਾਬ ਦੀ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਨਿਰੋਲ ਮੈਰਿਟ ਅਤੇ ਪਾਰਦਰਸ਼ੀ ਤਰੀਕੇ ਨਾਲ ਰਾਜ ਅੰਦਰ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨਾਲ ਸਿਰਫ ਕਾਬਲ, ਹੱਕਦਾਰ ਤੇ ਲੋੜਵੰਦ ਉਮੀਦਵਾਰਾਂ ਨੂੰ ਹੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਲਗਾਤਾਰ ਲੋਕਾਂ ਦੇ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਲੋਕ ਪੱਖੀ ਕੰਮ ਹੋ ਰਹੇ ਨੇ ਔਰ ਲਗਾਤਾਰ ਲੋਕਾਂ ਦਾ ਵਿਸ਼ਵਾਸ ਆ ਜਿਹੜਾ ਉਹ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਸ ਦਿਨ ਤੋਂ ਸਰਕਾਰ ਬਣੀ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਹੁਦਾ ਸੰਭਾਲਿਆ ਹੈ, ਉਸੇ ਦਿਨ ਤੋਂ ਲੈ ਕੇ ਅੱਜ ਤੱਕ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਜੋ ਜੋ ਗਰੰਟੀਆਂ ਦਿੱਤੀਆਂ ਸੀ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਆਲਮੋਸਟ ਸਾਰੀਆਂ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਗਰੀਬਾਂ ਨੂੰ ਰਿਆਇਤਾਂ ਦੇਣੀਆਂ ਔਰ ਭਾਵੇਂ ਵਪਾਰੀ ਵਰਗ ਆ, ਭਾਵੇਂ ਮਜ਼ਦੂਰ ਵਰਗ ਆ, ਭਾਵੇਂ ਫਾਰਮਰ ਨੇ, ਹਰ ਇੱਕ ਬੰਦੇ ਦਾ ਜਿਹੜਾ ਧਿਆਨ ਆ ਉਹ ਰੱਖਿਆ ਜਾ ਰਿਹਾ। ਔਰ ਮੈਂ ਇਹ ਸਮਝਦਾ ਵੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਬਈ ਜਦੋਂ ਦੀ ਸਰਕਾਰ ਬਣੀ ਆ, ਸਿਰਫ ਔਰ ਸਿਰਫ ਜੇ ਉਹ ਕੰਮ ਕਰ ਰਹੀ ਹੈ ਤਾਂ ਲੋਕਾਂ ਦੇ ਕਰ ਰਹੀ ਹੈ ਔਰ ਲੋਕਾਂ ਦੇ ਬਾਰੇ ਸੋਚ ਰਹੀ ਹੈ। ਉਸੇ ਤਹਿਤ ਹੀ ਜਿਹੜੇ ਰੁਜ਼ਗਾਰ ਦਿੱਤੇ ਜਾ ਰਹੇ ਨੇ ਔਰ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਨੌਕਰੀ ਹੁਣ ਤੱਕ ਦਿੱਤੀ ਜਾ ਚੁੱਕੀ ਆ, ਇਹ ਸਿਲਸਿਲਾ ਲਗਾਤਾਰ ਜਾਰੀ ਆ। ਉਸੇ ਸਿਲਸਿਲੇ ਸਿਲਸਿਲੇ ਦੇ ਤਹਿਤ ਮਤਲਬ ਅੱਜ ਜਿਹੜਾ ਇਹ ਸੱਤ ਆਂਗਨਵਾੜੀ ਵਰਕਰ ਨੇ ਜਿਹੜੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ। ਪਹਿਲਾਂ ਵੀ ਸੱਤ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਨੇ ਔਰ ਇਹ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ, ਭਾਵੇਂ ਉਹ ਆਂਗਨਵਾੜੀ ਵਰਕਰ ਨੇ, ਭਾਵੇਂ ਉਹ ਕੋਈ ਵੀ ਕਿਸੇ ਕਿਸਮ ਦੇ ਹੋਰ ਮੁਲਾਜ਼ਮ ਰੱਖੇ ਜਾ ਰਹੇ ਨੇ, ਇੰਪਲਾਈ ਰੱਖੇ ਜਾ ਰਹੇ ਨੇ, ਕਿਸੇ ਕਿਸਮ ਦਾ ਕੋਈ ਵੀ ਕਿਸੇ ਤੋਂ ਪੈਸਾ, ਕਿਸੇ ਤੋਂ ਸਿਫਾਰਸ਼ ਕੋਈ ਨਹੀਂ ਮੰਨੀ ਜਾਂਦੀ ਔਰ ਸਿਰਫ ਔਰ ਸਿਰਫ ਮੈਰਿਟ ਦੇ ਆਧਾਰ ਤੇ ਰੱਖੇ ਜਾਂਦੇ ਨੇ। ਲੋਕਾਂ ਨੂੰ ਘਰ ਬੈਠਿਆਂ ਨੂੰ ਨੌਕਰੀਆਂ ਮਿਲਦੀਆਂ ਨੇ, ਘਰ ਬੈਠਿਆਂ ਨੂੰ ਸੁਨੇਹੇ ਪਹੁੰਚਦੇ ਨੇ ਵੀ ਘਰ ਬੈਠਿਆਂ ਨੂੰ ਚਿੱਠੀਆਂ ਪਹੁੰਚਦੀਆਂ ਵੀ ਤੁਸੀਂ ਤੁਹਾਡੀ ਨੌਕਰੀ ਮਿਲ ਗਈ ਹੈ ਤੇ ਜਾਓ ਤੇ ਜੁਆਇਨ ਕਰੋ। ਇਸ ਕਰਕੇ ਇਹ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਕਿਹਾ ਸੀ, ਉਹ ਵਾਅਦੇ ਆ ਜਿਹੜੇ ਉਹ ਪੂਰੇ ਕੀਤੇ ਨੇ ਔਰ ਪੂਰੇ ਕਰ ਰਹੀ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਰੇ ਦੇਖੋਗੇ ਵੀ ਪੰਜ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹ ਕਰਤਾ ਜੋ ਪਿਛਲੇ ਪੰਜਾਹ ਸਾਲ ਦੇ ਵਿੱਚ ਨਹੀਂ ਹੋ ਸਕਿਆ ਹੈ ਔਰ ਜੋ ਕਿਹਾ ਸੀ ਉਹ ਕੀਤਾ।
ਐਮਐਲਏ ਸਾਹਿਬ, ਤੁਸੀਂ ਦਾਅਵਾ ਕਰਦੇ ਹੋ ਵਿਕਾਸ ਹੋ ਰਿਹਾ, ਪਰ ਜੇ ਮੋਹਾਲੀ ਸ਼ਹਿਰ ਦੀ ਗੱਲ ਕੀਤੀ ਜਾਵੇ, ਇਸ ਟਾਈਮ ਡਿਵੈਲਪਮੈਂਟ ਦਾ ਪਹੀਆ ਬੜਾ ਅ, ਰੁਕ ਕੇ ਚੱਲ ਰਿਹਾ, ਕਿਉਂਕਿ ਕਾਰਪੋਰੇਸ਼ਨ ਦੇ ਕੋਲ ਸਾਰਾ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਆ, ਪਰ ਛੇ ਮਹੀਨੇ ਤੋਂ ਕਾਰਪੋਰੇਸ਼ਨ ਦੀ ਮੀਟਿੰਗ ਨਹੀਂ ਹੋਈ। ਕੱਲ੍ਹ ਨੂੰ ਹੁਣ ਜਿਹੜੀ ਛੇ ਮਹੀਨੇ ਬਾਅਦ ਮੀਟਿੰਗ ਹੋਣ ਜਾ ਰਹੀ ਹੈ।
ਦੇਖੋ, ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ ਵੀ ਮੈਂ ਵੀ ਮੇਅਰ ਰਿਹਾ, ਮਤਲਬ ਮਹੀਨੇ ਵਿੱਚ ਦੋ ਦੋ ਮੀਟਿੰਗਾਂ ਵੀ ਹੋ ਜਾਂਦੀਆਂ ਸੀ। ਛੇ ਛੇ ਮਹੀਨੇ ਮੀਟਿੰਗ ਨਾ ਕਰਨੀ ਲੋਕਾਂ ਦੇ ਨਾਲ ਬੜਾ ਵੱਡਾ ਧੋਖਾ ਹੈ, ਸ਼ਹਿਰ ਦੇ ਨਾਲ ਬੜਾ ਵੱਡਾ ਧੋਖਾ ਹੈ, ਕਿਉਂਕਿ ਜੇ ਮੀਟਿੰਗਾਂ ਨਹੀਂ ਹੋਣਗੀਆਂ ਤਾਂ ਡਿਵੈਲਪਮੈਂਟ ਨਹੀਂ ਹੋਊਗੀ। ਜੇ ਡਿਵੈਲਪਮੈਂਟ ਨਹੀਂ ਹੋਊਗੀ ਤਾਂ ਜੋ ਲੋਕਾਂ ਨੇ ਤੁਹਾਡੇ 'ਤੇ ਆਸਾਂ ਕੀਤੀਆਂ ਸੀ ਉਹ ਤੁਸੀਂ ਉਹਨਾਂ 'ਤੇ ਪੂਰਾ ਨਹੀਂ ਉਤਰੇ ਤੇ ਲੋਕ ਤੁਹਾਨੂੰ ਰਿਜੈਕਟ ਕਰ ਦੇਣਗੇ। ਵੈਸੇ ਵੀ ਰਿਜੈਕਟ ਕਰਤਾ ਉਹਨਾਂ ਲੋਕਾਂ ਨੇ ਟੋਟਲੀ ਬੁਰੀ ਤਰ੍ਹਾਂ। ਜਿਹੜੇ ਇਸ ਵਕਤ ਕਾਰਪੋਰੇਸ਼ਨ ਦੇ ਵਿੱਚ ਕਾਬਜ਼ ਬੈਠੇ ਨੇ, ਜਿਹੜੇ ਕੰਮ ਨਹੀਂ ਕਰ ਰਹੇ, ਜਿਨ੍ਹਾਂ ਨੇ ਸ਼ਹਿਰ ਦਾ ਮਾੜਾ ਹਾਲ ਕਰਤਾ ਹੈ, ਉਹ ਵੈਸੇ ਵੀ ਲੋਕਾਂ ਨੇ ਟੋਟਲੀ ਰਿਜੈਕਟ ਕਰਤੇ ਨੇ। ਔਰ ਸਫਾਈ ਦਾ ਬਹੁਤ ਮਾੜਾ ਹਾਲ ਸੀ, ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ। ਮੈਂ ਹੁਣ ਗਮਾਡਾ ਵਾਲਿਆਂ ਨਾਲ ਮਿਲ ਕੇ ਚਾਰ ਮਸ਼ੀਨਾਂ ਜਿਹੜੀਆਂ ਨੇ ਮਕੈਨੀਕਲ ਸਵੀਪਿੰਗ ਸ਼ੁਰੂ ਕਰਨ ਵਾਸਤੇ ਚਾਰ ਮਸ਼ੀਨਾਂ ਜਿਹੜੀਆਂ ਮੰਗਵਾ ਕੇ ਦਿੱਤੀਆਂ ਨੇ, ਜਿਨ੍ਹਾਂ ਦੀ ਕੀਮਤ ਮੇਰਾ ਖਿਆਲ ਹੈ ਘੱਟੋ ਘੱਟ ਪੈਂਤੀ ਚਾਲੀ ਲੱਖ ਰੁਪਏ ਦੇ ਕਰੀਬ ਹੁੰਦਾ, ਤਿੰਨ ਚਾਰ ਕਰੋੜ ਰੁਪਏ ਦੇ ਕਰੀਬ ਹੈ। ਉਹ ਮਸ਼ੀਨਾਂ ਮੰਗਵਾ ਕੇ ਦਿੱਤੀਆਂ ਨੇ ਇਹਨਾਂ ਨੂੰ ਤਾਂ ਕਿ ਜਿਹੜੀ ਮਕੈਨੀਕਲ ਸਵੀਪਿੰਗ ਸ਼ੁਰੂ ਹੋ ਜਾਵੇ। ਮੇਰਾ ਖਿਆਲ ਆ ਵੀ ਅਗਲੇ ਹਫਤੇ ਦਸ ਦਿਨ ਦੇ ਵਿੱਚ ਮੋਹਾਲੀ ਦੇ ਵਿੱਚ ਮਕੈਨੀਕਲ ਸਵੀਪਿੰਗ ਸ਼ੁਰੂ ਹੋ ਜਾਊਗੀ। ਜਿੰਨੀਆਂ ਵੀ ਏ ਰੋਡਸ ਨੇ ਤੇ ਬੀ ਰੋਡਸ ਨੇ, ਸਾਰਿਆਂ ਨੂੰ ਮਸ਼ੀਨਾਂ ਦੇ ਨਾਲ ਸਫਾਈ ਕੀਤੀ ਜਾਊਗੀ। ਸੜਕਾਂ ਦਾ ਮਾੜਾ ਹਾਲ ਸੀ, ਉਹ ਵੀ ਮੈਂ ਗਮਾਡਾ ਤੋਂ ਪੈਸੇ ਦਵਾ ਕੇ ਹੁਣ ਕੰਮ ਸ਼ੁਰੂ ਕਰਵਾਇਆ ਤੇ ਲਗਭਗ ਅੱਧ ਅੱਧਾ ਕੰਮ ਹੋ ਗਿਆ ਤੇ ਅੱਧਾ ਕੰਮ ਜਿਹੜਾ ਰਹਿ ਗਿਆ ਉਹ ਮੇਰਾ ਖਿਆਲ ਹੈ ਫਰਵਰੀ ਤੋਂ ਬਾਅਦ ਹੋ ਜਾਊਗਾ। ਸੋ ਇਹਨਾਂ ਨੇ ਕੰਮ ਵੱਲ ਕਦੇ ਕੋਈ ਧਿਆਨ ਦਿੱਤਾ ਹੀ ਨਹੀਂ ਹੈਗਾ। ਸਾਡੀ ਮਜਬੂਰੀ ਹੈ ਵੀ ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਉਹ ਬੈਠੇ ਨੇ, ਇਸ ਕਰਕੇ ਅਸੀਂ ਇੱਕ ਹੱਦ ਦੇ ਵਿੱਚ ਜਾ ਕੇ ਹੀ ਕੰਮ ਕਰ ਸਕਦੇ।